ਡਾਕਟਰ H.H Holmes ਇਸ ਬੰਦੇ ਦਾ ਨਾਮ ਸੀ, ਜੋ ਅਮੈਰੀਕਾ ਦਾ ਸਭ ਤੋਂ ਪਹਿਲਾ ਸੀਰੀਅਲ ਕਿਲਰ ਸੀ। ਇਸ ਬੰਦੇ ਨੇ 1891 ਤੋਂ ਲੈ ਕੇ 1894 ਤੱਕ, ਮਤਲਬ ਕਿ 3 ਜਾਂ 4 ਸਾਲਾਂ ਦੇ ਵਿੱਚ ਵਿੱਚ 27 ਤੋਂ ਵੀ ਜ਼ਿਆਦਾ ਲੋਕਾਂ ਨੂੰ ਆਪਣੇ ਬਣਾਏ ਹੋਏ ਇੱਕ ਹੋਟਲ ਦੇ ਵਿੱਚ ਇਹਨੇ ਬੜੇ ਅਲੱਗ-ਅਲੱਗ ਤਰੀਕੇ ਦੇ ਨਾਲ ਖਤਮ ਕੀਤਾ ਸੀਗਾ। ਤੇ ਦੋਸਤੋ, ਅੱਜ ਦੀ ਸਟੋਰੀ ਇਸ ਸੀਰੀਅਲ ਕਿਲਰ ਦੇ ਉੱਤੇ ਹੀ ਹੋਣ ਵਾਲੀ ਆ, ਤਾਂ ਵੀਡੀਓ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਆ ਤੇ ਇਸ ਵੀਡੀਓ ਤੇ ਮੈਂ ਮਿਹਨਤ ਵੀ ਬਹੁਤ ਕੀਤੀ ਆ, ਤਾਂ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਵੀ ਇਸ ਬੰਦੇ ਨੇ ਕਿੱਦਾਂ ਕਿੱਦਾਂ ਕਾਂਡ ਕੀਤੇ ਤੇ ਆਪਣਾ ਸਪੈਸ਼ਲ ਇੱਕ ਹੋਟਲ ਬਣਾਇਆ ਸੀ, ਜਿਹਦੇ ਵਿੱਚ ਇਹ ਅਲੱਗ-ਅਲੱਗ ਤਰੀਕਿਆਂ ਦੇ ਨਾਲ ਲੋਕਾਂ ਨੂੰ ਖਤਮ ਕਰ ਦਿੰਦਾ ਸੀਗਾ ਤੇ ਉੱਥੋਂ ਹੀ ਦੁਨੀਆ ਤੋਂ ਗਾਇਬ ਕਰ ਦਿੰਦਾ ਸੀਗਾ। ਤੇ ਟਾਈਮ ਨਾ ਵੇਸਟ ਕਰਦੇ ਆਪਾਂ ਚੱਲਦੇ ਹਾਂ ਅੱਜ ਦੀ ਸਟੋਰੀ ਵੱਲ। ਡਾਕਟਰ H.H Holmes ਦਾ ਜਨਮ 16 ਮਈ 1861 ਦੇ ਵਿੱਚ ਅਮੈਰੀਕਾ ਦੇ ਵਿੱਚ ਹੋਇਆ ਸੀਗਾ ਤੇ ਡਾਕਟਰ H.H Holmes ਦਾ ਅਸਲੀ ਨਾਮ ਹਰਮਨ ਵੈਬਸਟਰ ਮਗਟ ਸੀਗਾ ਤੇ ਇਸ ਦੇ ਮਾਪਿਓ ਇਸ ਦੇ ਜਨਮ ਤੋਂ ਪਹਿਲਾਂ ਇੰਗਲੈਂਡ ਦੇ ਵਿੱਚ ਰਹਿੰਦੇ ਸੀਗੇ ਤੇ ਵਧੀਆ ਫਿਊਚਰ ਦੇ ਵਾਸਤੇ ਉਹ ਇੰਗਲੈਂਡ ਤੋਂ ਅਮੈਰੀਕਾ ਦੇ ਵਿੱਚ ਸ਼ਿਫਟ ਹੋ ਗਏ ਸੀਗੇ। ਬਟ ਜਿਹੜਾ ਹਰਮਨ ਦਾ ਪਿਓ ਸੀਗਾ, ਉਹ ਬਹੁਤ ਹੀ ਗੁੱਸੇ ਵਾਲਾ ਸੀ, ਤਾਂ ਉਹ ਜਿੰਨੀ ਕੁ ਜ਼ਿਆਦਾ ਦਾਰੂ ਪੀਂਦਾ ਸੀ, ਜਿੰਨੀ ਉਹਨੇ ਬਾਹਰੋਂ ਦਾਰੂ ਪੀ ਕੇ ਆਉਣੀ, ਆ ਕੇ ਉਹਨੇ ਆਪਣੇ ਬੱਚਿਆਂ ਨੂੰ ਵੀ ਕੁੱਟਦਾ ਸੀ ਤਾਂ ਆਪਣੀ ਘਰ ਵਾਲੀ ਨੂੰ ਵੀ ਬਹੁਤ ਜ਼ਿਆਦਾ ਕੁੱਟਦਾ ਸੀਗਾ। ਨਸ਼ੇ ਦੇ ਵਿੱਚ 24 ਘੰਟੇ ਰਹਿੰਦਾ ਸੀਗਾ ਉਹ ਤੇ ਗੁੱਸੇ ਵਾਲਾ ਬਹੁਤ ਜ਼ਿਆਦਾ ਸੀ, ਜਿਹਦਾ ਬਹੁਤ ਜ਼ਿਆਦਾ ਭੈੜਾ ਅਸਰ ਹਰਮਨ ਦੀ ਲਾਈਫ ਦੇ ਉੱਤੇ ਪੈ ਰਿਹਾ ਸੀਗਾ। ਹਰਮਨ ਪੜ੍ਹਨ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੁਸ਼ਿਆਰ ਸੀਗਾ, ਬਟ ਸਕੂਲ ਦੇ ਵਿੱਚ ਵੀ ਉਹਦੇ ਜਿਹੜੇ ਨਾਲ ਦੇ ਕਲਾਸਮੇਟ ਸੀਗੇ, ਉਹ ਬਹੁਤ ਜ਼ਿਆਦਾ ਸ਼ਰਾਰਤੀ ਸੀਗੇ ਤੇ ਉਹ ਬੁਲੀ ਕਰਦੇ ਸੀਗੇ ਇਹਨੂੰ, ਕਿਉਂਕਿ ਤੁਹਾਨੂੰ ਵੀ ਪਤਾ ਜਦੋਂ ਕੋਈ ਬੱਚਾ ਜ਼ਿਆਦਾ ਇੰਟੈਲੀਜੈਂਟ ਹੋਵੇ ਤਾਂ ਉਹਦੇ ਤੋਂ ਬੱਚੇ ਖਿੱਚਦੇ ਵੀ ਹੁੰਦੇ ਨਾਲ ਵਾਲੇ, ਕਿਉਂਕਿ ਉਹਨੇ ਹੋਮਵਰਕ ਵਗੈਰਾ ਸਾਰਾ ਕੁਝ ਕਰਕੇ ਆਉਣਾ ਹੁੰਦਾ। ਇਸੇ ਤਰੀਕੇ ਨਾਲ ਕੀ ਸੀਗਾ, ਜਿਹੜੇ ਹਰਮਨ ਦੇ ਕਲਾਸਮੇਟ ਬਹੁਤ ਜ਼ਿਆਦਾ ਇਹਨੂੰ ਬੁਲੀ ਕਰਦੇ ਸੀਗੇ। ਇੱਕ ਵਾਰ ਇੰਨੀ ਕੁ ਜ਼ਿਆਦਾ ਹੱਦੋਂ ਪਾਰ ਹੋ ਗਈ, ਉਹਨਾਂ ਨੇ ਸਾਰੇ ਜਣਿਆਂ ਨੇ ਰਲ ਕੇ ਇਹਨੂੰ ਇੱਕ ਬੰਦ ਕਮਰੇ ਦੇ ਵਿੱਚ, ਲੈਬ ਦੇ ਵਿੱਚ ਲਿਜਾ ਕੇ ਇੱਕ ਕੁਰਸੀ ਦੇ ਨਾਲ ਬੰਨ੍ਹ ਦਿੱਤਾ। ਤੇ ਤੁਹਾਨੂੰ ਪਤਾ ਜਿਹੜਾ ਹੱਡੀਆਂ ਦਾ ਸਕਲ ਹੁੰਦਾ ਆ, ਜਿਹੜਾ ਹੱਡੀਆਂ ਦਾ ਢਾਂਚਾ ਹੁੰਦਾ ਲੈਬ ਦੇ ਵਿੱਚ ਐਕਸਪੈਰੀਮੈਂਟ ਕਰਨ ਵਾਸਤੇ, ਉਹਦੇ ਨਾਲ ਇਹਨੂੰ ਕੁਰਸੀ ਦੇ ਨਾਲ ਬੰਨ੍ਹ ਦਿੱਤਾ ਤੇ ਇਹਦੇ ਮੂੰਹ ਦੇ ਉੱਤੇ ਉਹ ਹੱਡੀਆਂ ਦੇ ਢਾਂਚੇ ਨੂੰ ਰੱਖ ਕੇ ਇਸ ਤਰੀਕੇ ਨਾਲ ਉਹਨੂੰ ਵੀ ਬੰਨ੍ਹ ਦਿੱਤਾ। ਇਹਨੂੰ ਕਮਰੇ ਦੇ ਵਿੱਚ ਵਾੜ ਕੇ ਆਪ ਕਮਰੇ ਤੋਂ ਬਾਹਰ ਆ ਗਏ ਤਾਂ ਬਾਹਰੋਂ ਦੀ ਲੋਕ ਲਗਾ ਦਿੱਤਾ। ਉਹਦੇ ਤੇ 3-4 ਘੰਟੇ ਅੰਦਰ ਪਹਿਲਾਂ ਤਾਂ ਚੀਕਾਂ ਮਾਰਦਾ ਰਿਹਾ ਬਹੁਤ ਜ਼ਿਆਦਾ, ਬਟ ਥੋੜੇ ਟਾਈਮ ਬਾਅਦ ਇਹਨੂੰ ਉਹ ਡਰ ਲੱਗਣਾ ਬੰਦ ਹੋ ਗਿਆ, ਜਿਹਦੇ ਕਰਕੇ ਇਹਦੇ ਅੰਦਰ ਨਾ ਪਤਾ ਨਹੀਂ ਕੀ ਏਦਾਂ ਦਾ ਮਨ 'ਚ ਖਿਆਲ ਆਇਆ ਵੀ ਇਹ ਜਿਹੜੀਆਂ ਹੱਡੀਆਂ ਦਾ ਸਕਲ ਹੈਗੀਆਂ ਇੱਕ ਇਨਸਾਨ ਦੀਆਂ ਆ, ਬਟ ਇਨਸਾਨ ਦੇ ਸਰੀਰ ਦੇ ਵਿੱਚ ਕੀ ਕੁਝ ਹੋ ਸਕਦਾ ਆ, ਤੇ ਇਹ ਉਧਰਲੇ ਪਾਸੇ ਨੂੰ ਦਿਮਾਗ ਘੁਮਾਉਣਾ ਸ਼ੁਰੂ ਕਰ ਦਿੱਤਾ। ਇਹਦਾ ਉਸ ਦਿਨ ਤੋਂ ਬਾਅਦ ਡਰ ਹੀ ਸਾਰਾ ਖਤਮ ਹੋ ਗਿਆ ਆ, ਹੱਡੀਆਂ ਤੋਂ ਡਰਨਾ ਬੰਦ ਕਰ ਦਿੱਤਾ ਇਹਨੇ। ਤੇ ਇਹਦੇ ਦਿਮਾਗ ਦੇ ਵਿੱਚ ਇਹ ਆਇਆ ਵੀ ਇਨਸਾਨ ਦੇ ਸਰੀਰ ਦੇ ਵਿੱਚ ਕੀ ਕੁਝ ਹੋ ਸਕਦਾ ਆ, ਕਿੱਦਾਂ ਨਾੜਾਂ ਹੋਣਗੀਆਂ, ਕਿੱਦਾਂ ਦਿਲ ਹੋਊਗਾ, ਇਨਸਾਨ ਚੱਲਦਾ ਕਿੱਦਾਂ ਆ। ਇਹ ਇਹਦੇ ਦਿਮਾਗ ਦੇ ਵਿੱਚ ਖਿਆਲ ਆਏ, ਜਿਹਦੇ ਕਰਕੇ ਇਹਨੇ ਘਰ ਦੇ ਵਿੱਚ ਜਾ ਕੇ ਜਾਨਵਰਾਂ ਦੇ ਉੱਤੇ ਐਕਸਪੈਰੀਮੈਂਟ ਕਰਨੇ ਸ਼ੁਰੂ ਕਰ ਦਿੱਤੇ। ਇਹਨੇ ਕੋਈ ਬਿੱਲੀ ਦਿਖਣੀ ਆ ਜਾਂ ਕਿਸੇ ਦੀ ਪਾਲਤੂ ਬਿੱਲੀ ਚੱਕ ਕੇ ਲਿਆਣੀ, ਉਹਨੂੰ ਮਾਰ ਕੇ, ਵੱਢ ਕੇ, ਉਹਦੇ ਅੰਦਰੋਂ ਦੀ ਸਮਾਨ ਕੱਢ ਕੇ ਦੇਖਣਾ ਵੀ ਇਹਦੇ ਵਿੱਚ ਕੀ ਆ। ਇਹਨੇ ਜੋ ਸਟਰੀਟ ਡੌਗ ਸੀਗੇ, ਜੋ ਗਲੀ ਦੇ ਅਵਾਰਾ ਕੁੱਤੇ ਸੀਗੇ, ਉਹਨਾਂ ਨੂੰ ਚੱਕ ਲਿਆਉਂਦਾ ਸੀਗਾ, ਲਿਆ ਕੇ ਉਹਨਾਂ ਨੂੰ ਚੋਰੀ ਚੋਰੀ ਮਾਰ ਕੇ ਉਹਦੇ ਵਿੱਚੋਂ ਦੇਖਦਾ ਹੁੰਦਾ ਸੀਗਾ ਵੀ ਇਹਦੇ ਵਿੱਚ ਕੀ ਹੈਗਾ, ਕੀ ਨਹੀਂ ਆ। ਇੰਨਾ ਇਹਦਾ ਦਿਮਾਗ ਜ਼ਿਆਦਾ ਪਾਗਲ ਹੋ ਚੁੱਕਿਆ ਸੀਗਾ। ਇਹਨੇ ਆਪਣੀ ਸਕੂਲ ਦੀ ਸਟੱਡੀ ਕੰਪਲੀਟ ਕਰਕੇ ਇੱਕ ਕਾਲਜ ਦੇ ਵਿੱਚ ਐਡਮਿਸ਼ਨ ਕਰਾ ਲਈ, ਯੂਨੀਵਰਸਿਟੀ ਦੇ ਵਿੱਚ। ਇਹਨੇ ਆਪਣੀ ਐਡਮਿਸ਼ਨ ਸਰਜਰੀ ਡਿਪਾਰਟਮੈਂਟ ਤੇ ਮੈਡੀਕਲ ਡਿਪਾਰਟਮੈਂਟ ਦੇ ਵਿੱਚ ਚੁਣ ਲਈ, ਤਾਂ ਕਿ ਇਹਦਾ ਸੁਪਨਾ ਜਿਹੜਾ ਸੀਗਾ ਪੂਰਾ ਹੋ ਸਕੇ, ਇਹ ਦੇਖ ਸਕੇ ਬੰਦੇ ਦੇ ਸਰੀਰ ਦੇ ਵਿੱਚ ਕੀ ਕੁਝ ਚੱਲਦਾ ਆ, ਕੀ ਕੁਝ ਉਹਦੇ ਅੰਦਰ ਹੈਗਾ ਆ ਤੇ ਕੀ ਕੁਝ ਬਾਹਰ ਨਿਕਲਦਾ ਆ। ਤੇ ਜਦੋਂ ਇਸ ਦੀ ਉਸ ਕਾਲਜ ਦੇ ਵਿੱਚ ਐਡਮਿਸ਼ਨ ਹੋ ਗਈ ਤਾਂ ਇਹਨੇ ਆਪਣਾ ਜਿਹੜਾ ਫੇਵਰੇਟ ਸਬਜੈਕਟ ਸੀਗਾ ਉਹਨੂੰ ਕਦੀ ਮਿਸ ਨਹੀਂ ਸੀ ਕਰਦਾ। ਇਹਨੇ ਡੇਲੀ ਹੀ ਉਸ ਲੈਬ ਦੇ ਵਿੱਚ ਜਾਣਾ। ਉੱਥੇ ਇਹਨੂੰ ਵਿਲੀਅਮ ਜੇਮਸ ਨਾਮ ਦਾ ਪ੍ਰੋਫੈਸਰ ਮਿਲਿਆ, ਜੋ ਸਰਜਰੀ ਦੇ ਸਬਜੈਕਟ ਨੂੰ ਸਮਝਾਉਂਦਾ ਹੁੰਦਾ ਸੀਗਾ। ਉਹ ਅਲੱਗ-ਅਲੱਗ ਬੋਡੀਜ਼ ਦੇ ਉੱਤੇ ਐਕਸਪੈਰੀਮੈਂਟ ਕਰਕੇ, ਹੱਡੀਆਂ ਦੇ ਢਾਂਚਿਆਂ ਦੇ ਉੱਤੇ ਐਕਸਪੈਰੀਮੈਂਟ ਕਰਕੇ ਦਿਖਾਉਂਦਾ ਹੁੰਦਾ ਸੀਗਾ ਤੇ ਇਹਨੂੰ ਇਹੀ ਚੀਜ਼ ਬਹੁਤ ਪਸੰਦ ਆਉਂਦੀ ਸੀਗੀ, ਜਿਹਦੇ ਕਰਕੇ ਇਹਨੇ ਉਹ ਕਲਾਸ ਕਦੀ ਨਹੀਂ ਮਿਸ ਕੀਤੀ। ਹੌਲੀ ਹੌਲੀ ਇਹ ਉਸ ਪ੍ਰੋਫੈਸਰ ਦਾ ਇੰਨਾ ਕੁ ਬ੍ਰਿਲੀਅੰਟ ਸਟੂਡੈਂਟ ਬਣ ਗਿਆ ਤੇ ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਦੋਸਤੀ ਵੀ ਹੋ ਗਈ। ਤਾਂ ਇਹਨਾਂ ਦੋਨਾਂ ਨੇ ਮਿਲ ਕੇ ਇੱਕ ਬਹੁਤ ਹੀ ਗੰਦਾ ਪਲਾਨ ਬਣਾਇਆ ਤੇ ਇਹਨਾਂ ਦੋਨਾਂ ਨੇ ਰਲ ਕੇ ਬਹੁਤ ਅਲੱਗ-ਅਲੱਗ ਕਾਂਡ ਕੀਤੇ। ਅਸਲ ਦੇ ਵਿੱਚ ਇਹ ਕੀ ਕਰਦੇ ਸੀਗੇ, ਇਹ ਰਾਤ ਨੂੰ ਲੋਕਾਂ ਦੀਆਂ ਕਬਰਾਂ ਦੇ ਵਿੱਚ ਜਾ ਕੇ, ਜਿੱਥੇ ਕਬਰ ਬਣੀ ਹੁੰਦੀ ਆ, ਉਹਨਾਂ ਦੇ ਵਿੱਚੋਂ ਬੋਡੀ ਬਾਹਰ ਕੱਢ ਲਿਆਂਦੇ ਹੁੰਦੇ ਸੀਗੇ। ਤੇ ਬੋਡੀ ਬਾਹਰ ਕੱਢ ਕੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ, ਜਿੱਦਾਂ ਹੀ ਕੋਈ ਤਾਜ਼ੀ ਬੋਡੀ ਦੱਬਦੇ ਸੀਗੇ ਤੇ ਕੱਢ ਕੇ ਲਿਆਉਂਦੇ ਸੀਗੇ, ਉਹਨੂੰ ਸਾਫ਼ ਸਫਾਈ ਕਰਕੇ ਸਕੂਲਾਂ ਦੇ ਵਿੱਚ ਤੇ ਕਾਲਜਾਂ ਦੇ ਵਿੱਚ ਸਪਲਾਈ ਕਰਨੀਆਂ ਸ਼ੁਰੂ ਕਰ ਦਿੱਤੀਆਂ। ਜਿੱਥੇ ਤੁਹਾਨੂੰ ਪਤਾ ਲੈਬ ਦੇ ਵਿੱਚ ਐਕਸਪੈਰੀਮੈਂਟ ਹੁੰਦੇ ਆ, ਉੱਥੇ ਇਹ ਡੈੱਡ ਬੋਡੀ ਸਪਲਾਈ ਕਰਨ ਲੱਗ ਗਏ, ਜਿਨ੍ਹਾਂ ਨੂੰ ਇਹਨਾਂ ਨੇ ਉਸ ਬੋਡੀਆਂ ਨੂੰ ਵੇਚ-ਵੇਚ ਕੇ ਬਹੁਤ ਸਾਰਾ ਪੈਸਾ ਕਮਾਇਆ ਸੀ ਤੇ ਕਿਸੇ ਨੂੰ ਵੀ ਇਹਦੇ ਉੱਤੇ 1% ਵੀ ਸ਼ੱਕ ਨਹੀਂ ਪਿਆ। ਤੇ ਇਹਨਾਂ ਦੋਨਾਂ ਦਾ ਦਿਮਾਗ ਇੰਨਾ ਕੁ ਜ਼ਿਆਦਾ ਪੁੱਠਾ ਤੇ ਗਲਤ ਚੱਲਦਾ ਸੀਗਾ, ਇਹਨਾਂ ਨੇ ਫੇਕ ਡਾਕੂਮੈਂਟ ਬਣਾ ਬਣਾ ਕੇ ਲੋਕਾਂ ਦੀਆਂ ਲਾਈਫ ਇੰਸ਼ੋਰੈਂਸਾਂ ਕਰਵਾਉਣੀਆਂ ਸ਼ੁਰੂ ਕਰ ਦਿੱਤੀਆਂ, ਤਾਂ ਕਿ ਗਵਰਨਮੈਂਟ ਨੂੰ ਇਹ ਸ਼ੋਅ ਕਰੀਏ ਵੀ ਇਹ ਬੰਦੇ ਦੀ ਲਾਈਫ ਇੰਸ਼ੋਰੈਂਸ ਹੋਈ ਆ, ਜਦੋਂ ਇਹ ਮਰਿਆ ਤੇ ਇਹਨਾਂ ਦੇ ਘਰਦਿਆਂ ਨੂੰ ਪੈਸਾ ਮਿਲੂਗਾ। ਤਾਂ ਇਹਨਾਂ ਨੇ ਕੀ ਕੀਤਾ, ਫੇਕ ਡਾਕੂਮੈਂਟ ਲਿਆ ਕੇ ਫੇਕ ਬੰਦੇ ਮੂਹਰੇ ਸ਼ੋਅ ਕਰਕੇ LIC ਦੀਆਂ ਪਾਲਿਸੀਆਂ ਕਰਵਾ ਦਿੱਤੀਆਂ, ਯਾਨੀ ਕਿ ਲਾਈਫ ਇੰਸ਼ੋਰੈਂਸਾਂ ਕਰਵਾ ਦਿੱਤੀਆਂ। ਉਸ ਤੋਂ ਬਾਅਦ ਇਹ ਜਿਹੜੀ ਬੋਡੀ, ਡੈੱਡ ਬੋਡੀਜ਼ ਨੂੰ ਬਾਹਰ ਕੱਢ ਕੇ ਲਿਆਉਂਦੇ ਸੀਗੇ, ਫੇਕ ਬੋਡੀਜ਼ ਲਿਆਉਂਦੇ ਸੀਗੇ, ਉਹਨਾਂ ਨੂੰ ਕੱਢ ਕੇ ਸ਼ੋਅ ਕਰ ਦਿੰਦੇ ਸੀਗੇ ਵੀ ਇਸ ਬੰਦੇ ਦੀ ਡੈਥ ਹੋ ਗਈ ਆ ਤੇ ਸਾਨੂੰ ਜਿਹੜੀ ਹੈ ਇਹਦੀ ਇੰਸ਼ੋਰੈਂਸ ਦੀ ਪਾਲਿਸੀ ਦਾ ਪੈਸਾ ਦਿੱਤਾ ਜਾਵੇ। ਤੇ ਇਹਨਾਂ ਨੇ ਇਦਾਂ ਕਰਕੇ ਦੋਨਾਂ ਜਣਿਆਂ ਨੇ ਦੋ ਨੰਬਰ ਦਾ ਬਹੁਤ ਜ਼ਿਆਦਾ ਪੈਸਾ ਕਮਾ ਲਿਆ। ਉਸ ਤੋਂ ਬਾਅਦ ਹੌਲੀ ਹੌਲੀ ਪੁਲਿਸ ਵਾਲਿਆਂ ਨੂੰ ਇਹਨਾਂ ਦੋਨਾਂ ਦੇ ਉੱਤੇ ਸ਼ੱਕ ਪੈਣਾ ਸ਼ੁਰੂ ਹੋ ਗਿਆ, ਕਿਉਂਕਿ ਇਹਨਾਂ ਦੀ ਜਦੋਂ ਸਪਲਾਈ ਕਰਦੇ ਸੀ ਕਾਲਜ ਸਕੂਲਾਂ ਦੇ ਵਿੱਚ, ਜਦੋਂ ਇਹ ਬੋਡੀ ਸਪਲਾਈ ਕਰਦੇ ਸੀਗੇ, ਥੋੜਾ ਥੋੜਾ ਇਹਨਾਂ ਤੇ ਸ਼ੱਕ ਜਾਣ ਲੱਗ ਗਿਆ ਪੁਲਿਸ ਵਾਲਿਆਂ ਨੂੰ। ਜਦੋਂ ਹਰਮਨ ਵੈਬਸਟਰ ਨੂੰ ਪਤਾ ਲੱਗਾ ਵੀ ਪੁਲਿਸ ਵਾਲਿਆਂ ਨੂੰ ਇਹਨਾਂ ਤੇ ਸ਼ੱਕ ਹੋ ਗਿਆ ਤੇ ਕਦੀ ਵੀ ਫੜੇ ਜਾ ਸਕਦੇ ਆ, ਇਹਨਾਂ ਦੋਨਾਂ ਨੇ ਪਾਰਟਨਰਸ਼ਿਪ ਆਪਣੇ ਨਾਲ ਤੋੜ ਦਿੱਤੀ ਤੇ 1886 ਦੇ ਵਿੱਚ ਇਹ ਆਪਣਾ ਸ਼ਹਿਰ ਛੱਡ ਕੇ ਚਿਕਾਗੋ ਦੇ ਵਿੱਚ ਆ ਗਿਆ। ਉੱਥੇ ਇਹਨੇ ਆਪਣਾ ਨਾਮ ਡਾਕਟਰ H.H Holmes ਰੱਖ ਲਿਆ। ਉਸ ਦਿਨ ਤੋਂ ਬਾਅਦ ਇਹਦਾ ਨਾਮ ਡਾਕਟਰ H.H Holmes ਪਿਆ ਸੀਗਾ, ਕਿਉਂਕਿ ਇਹਨੇ ਸਾਰੇ ਆਪਣੇ ਜਿੰਨੇ ਵੀ ਡਾਕੂਮੈਂਟ ਸੀਗੇ ਡਾਕਟਰ H.H Holmes ਦੇ ਨਾਮ ਤੋਂ ਬਣਵਾ ਲਏ ਸੀਗੇ।
ਤਾਂ ਉੱਥੇ ਫਿਰ ਡਾਕਟਰ H.H Holmes ਨੇ ਇੱਕ ਦਵਾਈਆਂ ਦੀ ਦੁਕਾਨ ਦੇ ਉੱਤੇ ਜਾ ਕੇ ਨੌਕਰੀ ਦੀ ਡਿਮਾਂਡ ਕੀਤੀ। ਉਸ ਮਾਲਕਿਨ ਦਾ ਨਾਮ ਸੀਗਾ ਐਲਿਜ਼ਾਬੈਥ। ਇਹ ਉਹਦੇ ਕੋਲ ਦਵਾਈਆਂ ਦੀ ਸ਼ਾਪ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਇਹਨੇ ਇੰਨੀ ਕੁ ਇਮਾਨਦਾਰੀ ਦੇ ਨਾਲ ਉੱਥੇ ਜੋਬ ਤੇ ਕੰਮ ਕੀਤਾ, ਜਿਹਦੇ ਕਰਕੇ ਐਲਿਜ਼ਾਬੈਥ ਤੇ ਇਹਦੀ ਦੋਨਾਂ ਦੀ ਆਪਸ ਦੇ ਵਿੱਚ ਬਹੁਤ ਵਧੀਆ ਦੋਸਤੀ ਹੋ ਗਈ ਸੀ। ਪਰ ਕਈ ਖਬਰਾਂ ਦੇ ਹਿਸਾਬ ਦੇ ਨਾਲ ਸਾਨੂੰ ਪਤਾ ਲੱਗਾ ਵੀ ਇਹਨੇ ਐਲਿਜ਼ਾਬੈਥ ਨੂੰ ਵੀ ਖਤਮ ਕਰਕੇ ਉਹਦੀ ਜਿਹੜੀ ਦੁਕਾਨ ਸੀਗੀ ਆਪਣੇ ਨਾਮ ਕਰਵਾ ਲਈ ਸੀਗੀ। ਇਹ ਕੁਝ ਖਬਰਾਂ ਦੇ ਵਿੱਚ ਆ ਰਿਹਾ, ਹਾਲੇ ਤੱਕ ਇਹ ਕੁਝ ਕਲੀਅਰ ਨਹੀਂ ਕੀਤਾ। ਬਹੁਤ ਸਾਰੀਆਂ ਮੈਂ ਡਾਕੂਮੈਂਟਰੀਆਂ ਵੀ ਦੇਖੀਆਂ ਆ ਤੇ ਬਹੁਤ ਸਾਰੀਆਂ ਮੈਂ ਨਿਊਜ਼ਾਂ ਵੀ ਪੜ੍ਹੀਆਂ, ਬਟ ਕਿਸੇ ਨੇ ਵੀ ਇਹ ਨਹੀਂ ਕਲੀਅਰ ਕੀਤਾ ਵੀ ਇਹਨੇ ਹੀ ਐਲਿਜ਼ਾਬੈਥ ਨੂੰ ਮਾਰਿਆ ਕਿ ਨਹੀਂ ਮਾਰਿਆ। ਪਰ ਇਹ ਸੀਗਾ ਜਿਹੜੀ ਉਹਦੀ ਦੁਕਾਨ ਸੀਗੀ ਉਹ ਡਾਕਟਰ H.H Holmes ਦੇ ਨਾਮ ਦੇ ਉੱਤੇ ਹੀ ਹੋ ਗਈ ਸੀਗੀ। ਇਹ ਉਸ ਦੁਕਾਨ ਦਾ ਮਾਲਕ ਬਣ ਗਿਆ ਸੀਗਾ। ਕੋਈ ਕਹਿੰਦੇ ਆ ਵੀ ਇਹਨੇ ਦੁਕਾਨ ਉਹ ਖਰੀਦ ਲਈ ਸੀਗੀ, ਬਟ ਇਹਨੇ ਉਹ ਦੁਕਾਨ ਦੇ ਉੱਤੇ ਇੰਨਾ ਵਧੀਆ ਤਰੀਕੇ ਨਾਲ ਕੰਮ ਕੀਤਾ ਥੋੜੇ ਹੀ ਟਾਈਮ ਦੇ ਵਿੱਚ ਤੇ ਇਹਨੇ ਬਹੁਤ ਸਾਰਾ ਪੈਸਾ ਕਮਾ ਕੇ ਰੋਡ ਦੇ ਪਰਲੇ ਪਾਸੇ ਬਹੁਤ ਵੱਡੀ ਜਗ੍ਹਾ ਲੈ ਲਈ। ਤਾਂ ਉੱਥੇ ਇਹਨੇ ਦੋ ਮੰਜ਼ਿਲਾ ਮਕਾਨ ਬਣਾਉਣਾ ਸ਼ੁਰੂ ਕਰ ਦਿੱਤਾ, ਯਾਨੀ ਕਿ ਹੋਟਲ ਟਾਈਪ ਬਣਾਉਣਾ ਸ਼ੁਰੂ ਕਰ ਦਿੱਤਾ। ਆ ਤੁਸੀਂ ਉਹਦੀ ਫੋਟੋ ਵੀ ਦੇਖ ਸਕਦੇ ਆ। ਤਾਂ ਡਾਕਟਰ H.H Holmes ਨੇ ਨੀਚੇ ਵਾਲੀ ਜਿਹੜੀ ਬਿਲਡਿੰਗ ਸੀਗੀ ਉਹਦੇ ਉੱਤੇ ਪਹਿਲੇ 5-6 ਦੁਕਾਨਾਂ ਬਾਹਰ ਬਣਾਈਆਂ ਸੀਗੀਆਂ, ਤਾਂ ਉਹਦੇ ਨੀਚੇ ਵੀ ਕਮਰੇ ਬਣਾਏ ਹੋਏ ਸੀਗੇ। ਇਹਨੇ ਨੀਚੇ ਵਾਲੀ ਬੇਸਮੈਂਟ ਦਾ ਕੰਮ ਕਿਸੇ ਹੋਰ ਕਾਰੀਗਰਾਂ ਤੋਂ ਕਰਵਾਇਆ ਸੀਗਾ। ਇਹਨੇ ਜਿਹੜਾ ਸੈਕੰਡ ਫਲੋਰ ਵਾਲਾ ਕੰਮ ਕਰਵਾਇਆ ਸੀ ਉਹ ਕਿਸੇ ਹੋਰ ਬੰਦੇ ਤੋਂ ਕਰਵਾਇਆ ਸੀਗਾ। ਤੇ ਉਸ ਤੋਂ ਬਾਅਦ ਇਹ ਦਿਮਾਗ ਦਾ ਇੰਨਾ ਸ਼ਾਤਿਰ ਸੀਗਾ, ਇਹਨੇ ਦੋ ਫਲੋਰਾਂ ਦੇ ਉੱਤੇ ਤੀਜਾ ਫਲੋਰ ਇੱਕ ਹੋਰ ਬਣਾ ਲਿਆ। ਮਤਲਬ ਕਿ ਤਿੰਨ ਮੰਜ਼ਿਲ ਵਾਲੀ ਇਹਨੇ ਇੱਕ ਬਿਲਡਿੰਗ ਬਣਾਈ, ਉਹਦੇ ਵਿੱਚ 100 ਤੋਂ ਵੀ ਜ਼ਿਆਦਾ ਕਮਰੇ ਸੀਗੇ। ਹੁਣ ਤੁਹਾਡਾ ਇਹ ਸੁਣ ਕੇ ਦਿਮਾਗ ਖਰਾਬ ਹੋਊਗਾ ਵੀ ਇਸ ਬੰਦੇ ਨੇ ਉਸ ਬਿਲਡਿੰਗ ਨੂੰ ਡਿਜ਼ਾਈਨ ਕਿਸ ਤਰੀਕੇ ਨਾਲ ਕੀਤਾ ਸੀ। ਆਓ ਤੁਹਾਨੂੰ ਦੱਸਦੇ ਹਾਂ। ਇਹਨੇ ਕੀ ਕੀਤਾ ਸੀਗਾ, ਜਿਹੜੇ ਨੀਚੇ ਤੇ ਪੰਜ ਦੁਕਾਨਾਂ ਬਣਾ ਦਿੱਤੀਆਂ ਤੇ ਨੀਚੇ ਨੋਰਮਲ ਥੋੜੇ ਕਮਰੇ ਬਣਾ ਦਿੱਤੇ, ਬਟ ਜਿਹੜਾ ਸੈਕੰਡ ਫਲੋਰ ਤੇ ਐਂਡ ਥਰਡ ਫਲੋਰ ਸੀਗਾ, ਇਹਨੇ ਉਹਨਾਂ ਦੇ ਕਮਰੇ ਇਸ ਤਰੀਕੇ ਨਾਲ ਡਿਜ਼ਾਈਨ ਕੀਤੇ ਸੀਗੇ, ਉਹਨਾਂ ਦੇ ਵਿੱਚ ਇੱਕ ਵੀ ਖਿੜਕੀ ਨਹੀਂ ਸੀ ਹੁੰਦੀ, ਤਾਂ ਕਿ ਕੋਈ ਵੀ ਬੰਦਾ ਉਹਦੇ ਵਿੱਚ ਜਾਵੇ ਤਾਂ ਉਹ ਸਫੋਕੇਸ਼ਨ ਦੇ ਨਾਲ ਹੀ ਮਰ ਜਾਵੇ। ਉਸ ਤੋਂ ਬਾਅਦ ਜਿਹੜਾ ਉੱਪਰ ਸਭ ਤੋਂ ਟੌਪ ਫਲੋਰ ਸੀਗਾ, ਇਹਨੇ ਉਹਦੇ ਦਰਵਾਜ਼ੇ ਦੇ ਬਿਲਕੁਲ ਨਾਲ ਹੀ ਅਗਲੇ ਸਟੈਪ ਤੇ ਇੱਕ ਸੁਰੰਗ ਬਣਾਈ ਹੋਈ ਸੀ, ਯਾਨੀ ਕਿ ਬੰਦਾ ਪਹਿਲਾਂ ਦਰਵਾਜ਼ਾ ਖੋਲੇ, ਉਹ ਨਾਲ ਹੀ ਅਗਲਾ ਇੱਕ ਪੈਰ ਪੱਟਦਾ ਤਾਂ ਸਿੱਧੀ ਸੁਰੰਗ ਦੇ ਵਿੱਚ ਨੀਚੇ ਡਿੱਗ ਕੇ ਸੈਕੰਡ ਫਲੋਰ ਤੇ ਡਿੱਗ ਜਾਂਦਾ ਸੀਗਾ। ਸੈਕੰਡ ਫਲੋਰ ਤੇ ਜਦੋਂ ਹੀ ਉਹ ਬੰਦਾ ਬਾਹਰ ਨਿਕਲਣ ਨੂੰ ਖੋਲਦਾ ਸੀਗਾ ਤੇ ਉਹ ਦੂਸਰੇ ਕਮਰੇ ਦੇ ਵਿੱਚ ਚਲੇ ਜਾਂਦਾ ਸੀਗਾ ਤੇ ਪਿੱਛੋਂ ਦੀ ਦਰਵਾਜ਼ਾ ਆਟੋਮੈਟਿਕਲੀ ਲੌਕ ਹੋ ਜਾਂਦਾ ਸੀਗਾ। ਇਹਨੇ ਇਸ ਤਰੀਕੇ ਦੇ ਨਾਲ ਉਹਨਾਂ ਹੀ ਬਿਲਡਿੰਗ ਨੂੰ ਡਿਜ਼ਾਈਨ ਕੀਤਾ ਹੋਇਆ ਸੀ। ਉਸ ਤੋਂ ਬਾਅਦ ਉਹ ਬੰਦਾ ਜਦੋਂ ਦੂਸਰੇ ਕਮਰੇ ਦੇ ਵਿੱਚ ਡਿੱਗ ਜਾਂਦਾ ਸੀਗਾ ਤੇ ਸਾਈਡਾਂ ਤੋਂ ਕਲੋਰੋਫਾਰਮ ਗੈਸ ਇਹ ਉਹਦੇ ਅੰਦਰ ਛੱਡ ਦਿੰਦਾ ਸੀ, ਜਿਹਦੇ ਕਰਕੇ ਉਹ ਬੰਦਾ ਉਸ ਗੈਸ ਦੇ ਨਾਲ ਸਾਹ ਨਹੀਂ ਸੀ ਲੈ ਪਾਉਂਦਾ ਤੇ ਉਹ ਬੰਦਾ ਕਮਰੇ ਦੇ ਵਿੱਚ ਤੜਪ ਤੜਪ ਕੇ ਮਰ ਜਾਂਦਾ ਸੀਗਾ। ਤੇ ਕਈ ਕਮਰੇ ਇਹਨੇ ਇਦਾਂ ਦੇ ਬਣਾਏ ਸੀ ਜਿਹਦੇ ਵਿੱਚ ਇੱਕ ਵੀ ਦਰਵਾਜ਼ਾ ਤੇ ਖਿੜਕੀ ਨਹੀਂ ਸੀ ਹੁੰਦੀ, ਉੱਪਰੋਂ ਦੀ ਸੁਰੰਗ ਤੋਂ ਨੀਚੇ ਡਿੱਗ ਜਾਂਦਾ ਸੀਗਾ ਤੇ ਉਹਦੇ ਵਿੱਚੋਂ ਬਾਹਰ ਨਿਕਲਣ ਦਾ ਕੋਈ ਰਾਸਤਾ ਹੀ ਨਹੀਂ ਸੀਗਾ ਤੇ ਬੰਦਾ ਅੰਦਰ ਭੁੱਖ ਦੇ ਨਾਲ ਹੀ ਮਰ ਜਾਂਦਾ ਸੀਗਾ। ਤੇ ਕਈ ਥਾਵਾਂ ਤੇ ਜ਼ਹਿਰੀਲੀਆਂ ਗੈਸਾਂ ਛੱਡ ਦਿੰਦਾ ਸੀ ਤੇ ਬੰਦਾ ਦਮ ਘੁੱਟ ਕੇ ਮਰ ਜਾਂਦਾ ਸੀ। ਕਈ ਬੰਦੇ ਭੁੱਖ ਦੇ ਨਾਲ ਹੀ ਮਰ ਜਾਂਦੇ ਹੁੰਦੇ ਸੀਗੇ। ਤੇ ਕੁਝ ਇਹਨੇ ਕਮਰੇ ਇਸ ਤਰੀਕੇ ਨਾਲ ਡਿਜ਼ਾਈਨ ਕੀਤੇ ਸੀ, ਕਮਰੇ ਦੇ ਵਿੱਚ ਜਾ ਕੇ ਬਾਥਰੂਮ ਦੇ ਦਰਵਾਜ਼ੇ ਦੇ ਨਾਲ ਹੀ ਇੱਕ ਸੁਰੰਗ ਪੱਟੀ ਹੁੰਦੀ ਸੀਗੀ।
ਤੇ ਉਹ ਸੁਰੰਗ ਦੇ ਵਿੱਚ ਸਿੱਧਾ ਹੀ ਨੀਚੇ ਬੇਸਮੈਂਟ 'ਚ ਡਿੱਗਦੇ ਸੀਗੇ। ਉੱਥੇ ਇਹਨੇ ਇੱਕ ਬਰਨ ਰੂਮ ਬਣਾਇਆ ਸੀ, ਜਿਹਦੇ ਵਿੱਚ ਇਹ ਲੋਕਾਂ ਨੂੰ ਜਿੰਦਾ ਹੀ ਜਲਾ ਦਿੰਦਾ ਸੀਗਾ। ਬਾਕੀ ਇਹਦੇ ਦੇ ਉੱਤੇ 46 ਮਿੰਟ ਦੀ ਫੁੱਲ ਡਾਕੂਮੈਂਟਰੀ YouTube ਦੇ ਉੱਤੇ ਵੀ ਹੈਗੀ ਆ। ਤੁਸੀਂ ਡਾਕਟਰ H.H Holmes ਨੂੰ ਸਰਚ ਮਾਰੋਗੇ, ਤੁਹਾਨੂੰ YouTube ਦੇ ਉੱਤੇ ਵੀ ਮਿਲ ਜੂਗਾ। ਜੇ ਕਿਸੇ ਨੂੰ ਲੱਗਦਾ ਵੀ ਇਹ ਫੇਕ ਸਟੋਰੀ ਆ ਜਾਂ ਕੋਈ ਫਿਲਮ ਦੀ ਸਟੋਰੀ ਲੱਗਦੀ ਆ, ਇਹ ਬਿਲਕੁਲ ਓਰੀਜਨਲ ਆ। ਇਹਦੇ ਰਿਲੇਟਡ ਕੁਝ ਫੋਟੋਆਂ ਹੈਗੀਆਂ ਆ। ਮੇਰੀ ਇੰਸਟਾਗ੍ਰਾਮ ਆਈਡੀ ਆ Rathour Crime Story, ਕੁਝ ਫੋਟੋਆਂ ਮੈਂ ਇਹਦੇ ਤੇ ਹੀ ਪਾ ਦੂੰਗਾ, ਤੁਸੀਂ ਆ ਦੇਖ ਸਕਦੇ ਹੋ। ਡਾਕਟਰ H.H Holmes ਦੇ ਕੋਲ ਇੱਕ ਕੱਚ ਦੀ ਆਪਣੀ ਫੈਕਟਰੀ ਵੀ ਸੀਗੀ, ਜਿੱਥੇ ਇਹ ਬਹੁਤ ਸਾਰੇ ਸਬੂਤ ਜਿਹੜੇ ਹੁੰਦੇ ਸੀਗੇ ਉਹਨਾਂ ਨੂੰ ਉੱਥੇ ਜਾ ਕੇ ਖਤਮ ਕਰ ਦਿੰਦਾ ਸੀਗਾ, ਗਾਇਬ ਕਰ ਦਿੰਦਾ ਸੀਗਾ ਜੇ ਕੋਈ ਬੰਦਾ ਉੱਥੇ ਮਰਦਾ ਵੀ ਸੀਗਾ। ਇਸ ਬੰਦੇ ਨੇ ਆਪਣੇ ਉਸ ਬਣਾਏ ਹੋਟਲ ਦਾ ਫਾਇਦਾ ਉਸ ਟਾਈਮ ਚੱਕਿਆ ਜਦੋਂ ਉੱਥੇ ਵਰਲਡ ਫੇਅਰ ਚੱਲ ਰਿਹਾ ਸੀਗਾ। ਹੁਣ ਜਿਨ੍ਹਾਂ ਨੂੰ ਨਹੀਂ ਪਤਾ ਵਰਲਡ ਫੇਅਰ ਕੀ ਆ, ਉੱਥੇ ਚਿਕਾਗੋ ਦੇ ਵਿੱਚ ਬਹੁਤ ਵੱਡਾ ਮੇਲਾ ਲੱਗਦਾ ਸੀ, ਜਿੱਥੇ ਅਲੱਗ-ਅਲੱਗ ਦੁਨੀਆ ਦੇ ਲੋਕ ਆ ਕੇ ਉੱਥੇ ਹੋਟਲਾਂ ਦੇ ਵਿੱਚ ਰਹਿੰਦੇ ਸੀਗੇ ਤੇ ਮੇਲੇ ਨੂੰ ਇੰਜੋਏ ਕਰਦੇ ਸੀਗੇ। ਤਾਂ ਇਹਨੇ ਉਸ ਟਾਈਮ ਦਾ ਸਭ ਤੋਂ ਵੱਧ ਫਾਇਦਾ ਚੱਕਿਆ। ਇਹਨੇ ਆਪਣੇ ਹੋਟਲ ਦੇ ਰੈਂਟ ਸੀਗੇ ਉਹ ਘਟਾ ਕੇ ਦੱਸੇ ਹੋਏ ਸੀਗੇ, ਜਿਹਦੇ ਕਰਕੇ ਬਹੁਤ ਸਾਰੇ ਲੋਕ ਇਹਦੇ ਹੋਟਲ ਦੇ ਵਿੱਚ ਜਾਂਦੇ ਸੀਗੇ। ਤੇ ਫਿਰ ਇਹ ਬੰਦਾ ਉਹਨਾਂ ਦੇ ਪ੍ਰੂਫ ਲੈ ਕੇ ਉਹਨਾਂ ਦਾ ਤਹਿਕੀਕਾਤ ਕਰਦਾ ਸੀਗਾ ਵੀ ਇਹਦਾ ਬੈਕਗ੍ਰਾਉਂਡ ਕੀ ਆ, ਪਿੱਛੋਂ ਕੀ ਆ ਤੇ ਇਹਨਾਂ ਦੇ ਰਿਸ਼ਤੇਦਾਰ ਕੀ ਆ, ਵੀ ਇਹਦੇ ਮਗਰ ਕੋਈ ਹੈਗਾ ਵੀ ਹੈ ਕਿ ਨਹੀਂ। ਜਦੋਂ ਇਹਨੂੰ ਕੋਈ ਬੰਦਾ ਪਸੰਦ ਆ ਜਾਂਦਾ ਸੀ, ਜਦੋਂ ਇਹਨੂੰ ਸਮਝ ਆ ਜਾਂਦਾ ਸੀ ਆਹ ਮੇਰਾ ਸ਼ਿਕਾਰ ਹੈਗਾ, ਤਾਂ ਫਿਰ ਇਹ ਆਪਣਾ ਪਲਾਨ ਸ਼ੁਰੂ ਕਰ ਦਿੰਦਾ ਸੀਗਾ। ਜਿੱਦਾਂ ਹੀ ਸਾਰੇ ਸੋ ਜਾਂਦੇ ਸੀਗੇ ਰਾਤ ਨੂੰ, ਤੇ ਇਹ ਕਮਰਿਆਂ ਦੇ ਵਿੱਚ ਜਾ ਕੇ ਕਈਆਂ ਦੇ ਗਲੇ ਲਾਹ ਦਿੰਦਾ ਸੀਗਾ ਤੇ ਕਈਆਂ ਨੂੰ ਮੂੰਹ ਬੰਦ ਕਰਕੇ ਘੜੀਸ ਕੇ ਉਹ ਬਰਨ ਵਾਲੇ ਕਮਰੇ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਜਿੰਦਾ ਜਲਾ ਦਿੰਦਾ ਸੀਗਾ ਤੇ ਕਈਆਂ ਨੂੰ ਮਾਰ ਕੇ ਉਹਨਾਂ ਦੇ ਚੀਰ ਫਾੜ ਕਰਕੇ ਉਹਨਾਂ ਦੇ ਅੰਦਰੋਂ ਦੀ ਆਰਗਨਸ ਕੱਢ ਕੇ ਸੇਲ ਵੀ ਕਰ ਦਿੰਦਾ ਸੀਗਾ। ਤੇ ਇਹ ਵੀ ਖਬਰਾਂ ਦੇ ਮੁਤਾਬਕ ਇਹ ਪਤਾ ਲੱਗਾ ਵੀ ਇਹਨੇ ਉਹਨਾਂ ਬੰਦਿਆਂ ਨੂੰ ਮਾਰ ਕੇ ਉਹਨਾਂ ਦੀ ਬੋਡੀ ਨੂੰ ਸਪਲਾਈ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਕਾਲਜਾਂ ਦੇ ਵਿੱਚ ਤੇ ਸਕੂਲਾਂ ਦੇ ਵਿੱਚ, ਕਿ ਜਿਹੜੇ ਕਲਾਸਾਂ ਲਗਾਉਂਦੇ ਆ ਸਰਜਰੀ ਵਾਲੀਆਂ ਉਹ ਸਿੱਖ ਸਕਣ। ਤੇ ਇਹਨੇ ਇਦਾਂ ਹੀ ਅਸਲੀ ਬੰਦਿਆਂ ਨੂੰ ਮਾਰ-ਮਾਰ ਕੇ ਉਹਨਾਂ ਦੀ ਬੋਡੀ ਨੂੰ ਸਪਲਾਈ ਕਰਨਾ ਸ਼ੁਰੂ ਕਰ ਦਿੱਤਾ ਸੀ। ਜੋ ਕੰਮ ਇਹ ਪਹਿਲਾਂ ਆਪਣੀ ਸਿਟੀ ਦੇ ਵਿੱਚ ਕਰਦਾ ਸੀਗਾ ਉਸ ਪ੍ਰੋਫੈਸਰ ਦੇ ਨਾਲ ਮਿਲ ਕੇ, ਇਹਨੇ ਉਹੀ ਕੰਮ ਆਪਣੀ ਬਿਲਡਿੰਗ ਦੇ ਵਿੱਚ ਰਹਿ ਕੇ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਇਹਨੇ ਇਦਾਂ ਹੀ ਕਰਦੇ ਕਰਦੇ 3 ਸਾਲਾਂ ਦੇ ਵਿੱਚ 27 ਲੋਕਾਂ ਨੂੰ ਜਾਨ ਤੋਂ ਖਤਮ ਕਰ ਦਿੱਤਾ ਸੀ। ਕਈ ਥਾਂ ਦੇ ਉੱਤੇ ਇਹ ਪਤਾ ਲੱਗ ਰਿਹਾ ਵੀ ਇਹਨੇ 200 ਤੋਂ ਵੀ ਜ਼ਿਆਦਾ ਲੋਕਾਂ ਨੂੰ ਮਾਰ ਦਿੱਤਾ ਸੀਗਾ, ਬਟ ਉਹ 200 ਲੋਕਾਂ ਦਾ ਕੋਈ ਸਬੂਤ ਨਹੀਂ ਹੈਗਾ। 27 ਲੋਕਾਂ ਦਾ ਸਬੂਤ ਜਿਹੜਾ ਆ ਉਹ ਕਲੀਅਰ ਹੋ ਪਾਇਆ ਵੀ ਇਸ ਬੰਦੇ ਨੇ ਹੀ ਖਤਮ ਕੀਤਾ, ਕਿਉਂਕਿ ਇਹਨੇ ਖੁਦ ਕਬੂਲਿਆ ਸੀਗਾ। ਤੇ ਇਹ ਸੀਗੇ ਦੋਸਤੋ ਇਹਦੇ ਕਾਂਡ, ਬਟ ਇਸ ਤੋਂ ਬਾਅਦ ਵਾਲਾ ਕਾਂਡ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜੂਗੇ ਜਦੋਂ ਤੁਹਾਨੂੰ ਪਤਾ ਲੱਗਣਾ ਵੀ ਇਹ ਕਿੰਨਾ ਬੇਰਹਿਮ ਸੀਗਾ। ਇਸ ਦੇ ਹੋਟਲ ਦੇ ਵਿੱਚ ਇੱਕ ਫੈਮਿਲੀ ਰਹਿਣ ਵਾਸਤੇ ਆਈ। ਇਹਨੇ ਉਹਨਾਂ ਨੂੰ ਆਫਰ ਦਿੱਤਾ ਵੀ ਤੁਸੀਂ ਮੇਰੇ ਕੋਲ ਇੱਥੇ ਜੌਬ ਕਰੋ, ਮੈਂ ਤੁਹਾਨੂੰ ਬਹੁਤ ਸਾਰਾ ਪੈਸਾ ਦਊਂਗਾ ਤੇ ਤੁਹਾਡਾ ਫਿਊਚਰ ਵੀ ਸੈੱਟ ਹੋ ਜਾਊਗਾ। ਤਾਂ ਉਸ ਦੇ ਵਿੱਚ ਬੰਦੇ ਦਾ ਨਾਮ ਸੀਗਾ ਕੋਨਰ, ਜਿਹੜੀ ਉਸ ਦੀ ਘਰ ਵਾਲੀ ਸੀ ਕੋਨਰ ਦੀ, ਉਹਦਾ ਨਾਮ ਸੀਗਾ ਜੂਲੀਆ। ਤਾਂ ਉਹਨਾਂ ਦੋਨਾਂ ਦੀ ਇੱਕ ਕੁੜੀ ਸੀਗੀ 5 ਸਾਲ ਦੀ ਪਰਲ। ਤੇ ਇਹ ਤਿੰਨੇ ਜਾਣੇ ਉਸ ਹੋਟਲ ਦੇ ਵਿੱਚ ਇਹਦੇ ਨਾਲ ਰਹਿ ਰਹੇ ਸੀਗੇ। ਤੇ ਜਿਹੜੀ ਜੂਲੀਆ ਸੀਗੀ ਉਹ ਡਾਕਟਰ H.H Holmes ਦੀ ਇੱਕ ਜਵੈਲਰੀ ਵਾਲੀ ਸ਼ਾਪ ਦੇ ਉੱਤੇ ਕੰਮ ਕਰਦੀ ਸੀਗੀ। ਜਦੋਂ ਥੋੜਾ ਟਾਈਮ ਨਿਕਲਿਆ ਤਾਂ ਕੋਨਰ ਨੂੰ ਸ਼ੱਕ ਹੋਣ ਲੱਗ ਗਿਆ ਵੀ ਜੂਲੀਆ ਤੇ ਡਾਕਟਰ H.H Holmes ਦੀ ਆਪਸ ਦੇ ਵਿੱਚ ਕੋਈ ਨਾ ਕੋਈ ਗਲਤ ਗੱਲਬਾਤ ਹੈਗੀ ਆ।
ਜਦੋਂ ਉਹਨੂੰ ਇਸ ਚੀਜ਼ ਦਾ ਕਲੀਅਰ ਹੋ ਗਿਆ, ਕਿਉਂਕਿ ਉਹਨੇ ਕੁਝ ਪ੍ਰੂਫ ਦੇਖ ਲਏ ਸੀ ਆਪਣੀ ਅੱਖਾਂ ਦੇ ਨਾਲ ਵੀ, ਦੋ ਤਿੰਨ ਵਾਰੀ ਉਹਨੇ ਦੇਖ ਲਿਆ ਵੀ ਉਸਦੀ ਘਰ ਵਾਲੀ ਡਾਕਟਰ H.H. Holmes ਦੇ ਨਾਲ ਗਲਤ ਆ, ਤੇ ਉਹਨੇ ਚੁੱਪ ਚਪੀਤੇ ਆਪਣੀ 5 ਸਾਲ ਦੀ ਕੁੜੀ ਨੂੰ ਵੀ ਛੱਡ ਕੇ, ਆਪਣੀ ਘਰ ਵਾਲੀ ਨੂੰ ਵੀ ਛੱਡ ਕੇ ਉਹ ਹੋਟਲ ਤੋਂ ਦੀ ਕਿਤੇ ਦੂਰ ਚਲਾ ਗਿਆ। ਤਾਂ ਉਸ ਤੋਂ ਬਾਅਦ ਜਿਹੜੀ ਜੂਲੀਆ ਸੀਗੀ, ਉਹਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪਿਆ ਵੀ ਉਹਦਾ ਘਰ ਵਾਲਾ ਕਿੱਥੇ ਗਿਆ, ਕਿਉਂਕਿ ਉਹ ਡਾਕਟਰ H.H. Holmes ਦੇ ਨਾਲ ਬਹੁਤ ਖੁਸ਼ ਸੀਗੀ। ਬਟ ਥੋੜਾ ਟਾਈਮ ਜਦੋਂ ਨਿਕਲਿਆ, ਉਹਦੀਆਂ ਖੁਸ਼ੀਆਂ ਵੀ ਖਤਮ ਹੋਣ ਵਾਲੀਆਂ ਸੀ, ਕਿਉਂਕਿ ਡਾਕਟਰ H.H. Holmes ਤੋਂ ਜੂਲੀਆ ਪ੍ਰੈਗਨੈਂਟ ਹੋ ਗਈ ਸੀਗੀ। ਉਸ ਟਾਈਮ ਡਾਕਟਰ H.H. Holmes ਜਿਹੜਾ ਸੀਗਾ, ਇੰਨਾ ਕੁ ਦਿਮਾਗ ਦਾ ਪਾਗਲ ਸੀਗਾ, ਉਹ ਇਸ ਬੱਚੇ ਨੂੰ ਐਕਸੈਪਟ ਨਹੀਂ ਸੀ ਕਰਨਾ ਚਾਹੁੰਦਾ। ਉਹਨੇ ਕਿਹਾ ਵੀ ਅਸੀਂ ਇਸ ਬੱਚੇ ਦਾ ਅਬੋਰਸ਼ਨ ਕਰਾਂਗੇ। ਤਾਂ ਫਿਰ ਉਸ ਟਾਈਮ ਅਬੋਰਸ਼ਨ ਦੀ ਵੀ ਟੈਕਨੀਕ ਇੰਨੀ ਕੁ ਜ਼ਿਆਦਾ ਹਾਈ ਨਹੀਂ ਸੀ, ਜਿਹਦੇ ਕਰਕੇ ਜਦੋਂ ਕੋਈ ਬੰਦਾ ਕਿਸੇ ਦਾ ਅਬੋਰਸ਼ਨ ਕਰਨਾ ਸ਼ੁਰੂ ਕਰਦੇ ਸੀਗੇ, ਡਾਕਟਰ ਵੀ ਅਬੋਰਸ਼ਨ ਕਰਨਾ ਚਾਹੁੰਦੇ ਸੀਗੇ, ਬਟ ਉਹਨਾਂ ਕੋਲੋਂ ਕੋਈ ਵੀ ਸਕਸੈਸਫੁਲ ਨਹੀਂ ਸੀ ਹੁੰਦਾ, ਜਿਹਦੇ ਕਰਕੇ ਉਹ ਬੱਚਾ ਵੀ ਖਤਮ ਹੋ ਜਾਂਦਾ ਸੀਗਾ ਤੇ ਜਿਹੜੀ ਲੇਡੀ ਦਾ ਆਪਰੇਸ਼ਨ ਕਰਦੇ ਸੀ, ਉਹ ਵੀ ਖਤਮ ਹੋ ਜਾਂਦੀ ਸੀਗੀ। ਇਹਨੇ ਕਿਹਾ ਵੀ ਮੈਂ ਇਸ ਆਪਰੇਸ਼ਨ ਨੂੰ ਕਿਸੇ ਹੋਰ ਨੂੰ ਨਹੀਂ ਕਰਨ ਦੇਣਾ, ਮੈਂ ਖੁਦ ਇੱਕ ਡਾਕਟਰ ਹਾਂ, ਮੈਂ ਆਪ ਇਸ ਨੂੰ ਆਪਰੇਸ਼ਨ ਕਰੂੰਗਾ। ਜਦੋਂ ਡਾਕਟਰ H.H. Holmes ਨੇ ਉਸ ਦਾ ਜੂਲੀਆ ਦਾ ਆਪਰੇਸ਼ਨ ਕੀਤਾ, ਉਹ ਬੱਚਾ ਵੀ ਖਤਮ ਹੋ ਗਿਆ, ਤਾਂ ਜਿਹੜੀ ਜੂਲੀਆ ਸੀਗੀ ਉਹ ਵੀ ਇਹਦੇ ਕੋਲੋਂ ਗਲਤੀ ਦੇ ਨਾਲ ਮਰ ਗਈ, ਯਾਨੀ ਕਿ ਇਹਦੇ ਕੋਲੋਂ ਆਪਰੇਸ਼ਨ ਸਕਸੈਸਫੁਲ ਨਹੀਂ ਹੋ ਪਾਇਆ, ਜਿਹਦੇ ਕਰਕੇ ਜੂਲੀਆ ਨੇ ਆਪਣੇ ਸਾਹ ਉੱਥੇ ਹੀ ਖਤਮ ਕਰ ਲਏ। ਤਾਂ ਇਸ ਗੱਲ ਦਾ ਇਹਦੀ ਕੁੜੀ ਜਿਹੜੀ ਸੀਗੀ 5 ਸਾਲ ਦੀ ਪਰਲ, ਉਹਨੂੰ ਪਤਾ ਲੱਗ ਗਿਆ ਸੀਗਾ ਵੀ ਡਾਕਟਰ H.H. Holmes ਨੇ ਉਹਦੀ ਮਾਂ ਨੂੰ ਆਪਰੇਸ਼ਨ ਕਰਦੇ ਕਰਦੇ ਖਤਮ ਕਰ ਦਿੱਤਾ। ਤਾਂ ਇਸ ਦੇ ਸਬੂਤ ਮਿਟਾਉਣ ਵਾਸਤੇ ਡਾਕਟਰ H.H. Holmes ਨੇ, ਇੰਨੇ ਨਿਰਦਈ ਬੰਦੇ ਨੇ, ਜਿਹੜੀ ਕੁੜੀ ਸੀਗੀ ਪਰਲ 5 ਸਾਲ ਦੀ, ਉਹਨੂੰ ਵੀ ਜ਼ਹਿਰ ਦੇ ਦਿੱਤਾ ਤੇ ਉਹ ਕੁੜੀ ਵੀ ਉੱਥੋਂ ਦੀ ਖਤਮ ਹੋ ਗਈ। ਤਾਂ ਦੋਨਾਂ ਦੇ ਜਿਹੜੇ ਸਬੂਤ ਸੀਗੇ, ਉਹ ਉਸ ਕਾਸਟਲ ਦੇ ਵਿੱਚ ਹੀ ਦਬਾ ਦਿੱਤੇ। ਹੌਲੀ ਹੌਲੀ ਉਸ ਕਾਸਟਲ ਦਾ ਨਾਮ ਮਰਡਰ ਕਾਸਟਲ ਪੈ ਗਿਆ ਸੀਗਾ। ਤਾਂ ਫਿਰ ਜਦੋਂ ਹੀ ਥੋੜਾ ਟਾਈਮ ਨਿਕਲਦਾ, ਤਾਂ ਫਿਰ ਡਾਕਟਰ H.H. Holmes ਦੇ ਕੋਲ ਇੱਕ 23 ਸਾਲ ਦੀ ਕੁੜੀ ਐਮਲਿਨ ਆਈ 1892 ਦੇ ਵਿੱਚ। ਐਮਲਿਨ ਡਾਕਟਰ H.H. Holmes ਦੀ ਸ਼ਾਪ ਦੇ ਉੱਤੇ ਕੰਮ ਕਰਨ ਲੱਗ ਗਈ। ਤਾਂ 6 ਮਹੀਨੇ ਉਸ ਕੁੜੀ ਨੇ ਹਾਲੇ ਜੌਬ ਕੀਤੀ ਸੀਗੀ। 6 ਮਹੀਨਿਆਂ ਬਾਅਦ ਉਹ ਕੁੜੀ ਵੀ ਉਸ ਕਾਸਟਲ ਦੇ ਅੰਦਰੋਂ ਕਦੀ ਬਾਹਰ ਹੀ ਨਹੀਂ ਆ ਪਾਈ, ਉਹ ਵੀ ਅੰਦਰ ਹੀ ਗਾਇਬ ਹੋ ਗਈ। ਤਾਂ ਉਹਨੂੰ ਮਿਲਣ ਵਾਸਤੇ ਉਸ ਦੀ ਇੱਕ ਭੈਣ, ਉਹ ਵੀ ਉਸ ਹੋਟਲ ਦੇ ਵਿੱਚ ਜਿੱਦਾਂ ਹੀ ਗਈ, ਤਾਂ ਉਹ ਵੀ ਅੱਜ ਤੱਕ ਕਦੀ ਬਾਹਰ ਨਹੀਂ ਆ ਪਾਈ। ਤੇ ਇਸ ਚੀਜ਼ ਦਾ ਜਦੋਂ ਸ਼ੱਕ ਆਸੇ-ਪਾਸੇ ਲੋਕਾਂ ਨੂੰ ਪਿਆ, ਤਾਂ ਉਹਨਾਂ ਨੇ ਜਦੋਂ ਡਾਕਟਰ H.H. Holmes ਦੇ ਕੋਲੋਂ ਪੁੱਛਿਆ ਵੀ ਉਹ ਕੁੜੀ ਕਿੱਥੇ ਗਈ ਜਿਹੜੀ ਤੇਰੇ ਕੋਲ ਐਮਲਿਨ ਕੰਮ ਕਰਦੀ ਸੀਗੀ, ਉਹਨੇ ਕਿਹਾ ਵੀ ਉਹ ਇੱਕ ਰੋਬਰਟ ਨਾਮ ਦੇ ਬੰਦੇ ਦੇ ਕੋਲ ਵਿਆਹ ਕਰਾਉਣ ਵਾਸਤੇ ਇੱਥੋਂ ਦੀ ਚਲੀ ਗਈ ਹੈ। ਤੇ ਕੁਝ ਖਬਰਾਂ ਦੇ ਹਿਸਾਬ ਦੇ ਨਾਲ ਇਹ ਵੀ ਪਤਾ ਲੱਗਾ, ਇਹਨੇ ਉਹ ਜਿਹੜੀਆਂ ਦੋਵੇਂ ਕੁੜੀਆਂ ਸੀਗੀਆਂ, ਉਹਨਾਂ ਨੂੰ ਆਪ ਖਤਮ ਕੀਤਾ ਸੀਗਾ ਤੇ ਉਹਨਾਂ ਦੀ ਜਿੰਨੀ ਵੀ ਜ਼ਮੀਨ ਜਾਇਦਾਦ ਸੀਗੀ, ਉਹ ਵੀ ਆਪਣੇ ਨਾਮ ਕਰਵਾ ਲਈ ਹੋਈ ਸੀਗੀ। ਵਿਕੀਪੀਡੀਆ ਦੇ ਉੱਤੇ ਵੀ ਇਹਦੀ ਪੂਰੀ ਡਿਟੇਲ ਹੈਗੀ ਆ, ਤੁਸੀਂ ਉੱਥੇ ਵੀ ਪੜ੍ਹ ਸਕਦੇ ਆ। ਬਟ ਕੁਝ ਖਬਰਾਂ ਦੇ ਮੁਤਾਬਕ ਇਹ ਪਤਾ ਲੱਗਾ ਵੀ ਜਿਹੜੀ ਐਮਲਿਨ ਸੀਗੀ, 23 ਸਾਲ ਦੀ ਕੁੜੀ ਜਿਹੜੀ ਇਹਦੇ ਕੋਲ ਜੋਬ ਕਰਦੀ ਸੀ, ਉਹਦੇ ਨਾਲ ਵੀ ਉਹੀ ਕੰਮ ਹੋਇਆ ਜੋ ਜੂਲੀਆ ਦੇ ਨਾਲ ਹੋਇਆ ਸੀਗਾ। ਉਹ ਕੁੜੀ ਵੀ ਪ੍ਰੈਗਨੈਂਟ ਹੋ ਗਈ ਸੀਗੀ। ਜਦੋਂ ਇਹਨੇ ਆਪ ਹੀ ਉਸ ਕੁੜੀ ਦਾ ਆਪਰੇਸ਼ਨ ਕੀਤਾ ਤਾਂ ਉਹ ਕੁੜੀ ਇਹਦੇ ਕੋਲੋਂ ਵੀ ਮਰ ਗਈ ਸੀਗੀ। ਤਾਂ ਇਹ ਵੀ ਵਿਕੀਪੀਡੀਆ ਦੇ ਵਿੱਚ ਮੈਂਸ਼ਨ ਕੀਤਾ ਹੈ, ਤੁਸੀਂ ਉੱਥੋਂ ਵੀ ਦੇਖ ਸਕਦੇ ਆ। ਤਾਂ ਫਿਰ ਇਸ ਸਾਰੇ ਕੰਮ ਨੂੰ ਇਹ ਇਕੱਲਾ ਨਹੀਂ ਸੀ ਕਰਦਾ, ਇਹਨੇ ਇੱਕ ਆਪਣਾ ਪਾਰਟਨਰ ਵੀ ਬਣਾਇਆ ਹੋਇਆ ਸੀਗਾ ਤੇ ਉਸ ਬੰਦੇ ਦਾ ਨਾਮ ਸੀਗਾ ਜੋ ਡੈਬਰਲ। ਉਹ ਇਹਦੇ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦਾ ਹੁੰਦਾ ਸੀ, ਯਾਨੀ ਕਿ ਜੋ ਡੈਬਰਲ ਡਾਕਟਰ H.H Holmes ਦੇ ਉੱਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦਾ ਸੀਗਾ, ਕਿਉਂਕਿ ਡਾਕਟਰ H.H Holmes ਉਹਨੂੰ ਬਹੁਤ ਸਾਰਾ ਪੈਸਾ ਦਿੰਦਾ ਸੀ, ਉਹਦੀ ਕੋਈ ਵੀ ਪ੍ਰੋਬਲਮ ਹੁੰਦੀ ਸੀ ਉਹਦੀ ਫੈਮਿਲੀ ਨੂੰ ਵੀ ਸਪੋਰਟ ਕਰਦਾ ਹੁੰਦਾ ਸੀਗਾ, ਜਿਹਦੇ ਕਰਕੇ ਡਾਕਟਰ H.H Holmes ਦੇ ਉੱਤੇ ਜੋ ਡੈਬਰੀਅਲ ਦੀ ਫੈਮਿਲੀ ਵੀ ਟਰਸਟ ਕਰਦੀ ਸੀਗੀ। ਬਟ ਅੱਗੇ ਜਾ ਕੇ ਇਹਨੇ ਉਸ ਦੀ ਪੂਰੀ ਫੈਮਿਲੀ ਦੇ ਨਾਲ ਜੋ ਕਾਂਡ ਕੀਤਾ, ਤੁਹਾਡੇ ਪੈਰਾਂ ਥੱਲੋਂ ਵੀ ਜ਼ਮੀਨ ਖਿਸਕ ਜੂਗੀ ਜੋ ਤੁਹਾਨੂੰ ਪਤਾ ਲੱਗਣਾ ਇਹਨੇ ਕੀ ਕੰਮ ਕੀਤਾ ਸੀਗਾ। ਫਿਰ ਡਾਕਟਰ H.H Holmes ਨੇ ਆਪਣੇ ਪਾਰਟਨਰ ਜੋ ਡੈਬਰੀਅਲ ਨੂੰ ਕਿਹਾ ਵੀ ਦੇਖ, ਮੈਂ ਨਾ ਮਰਨ ਦੀ ਐਕਟਿੰਗ ਕਰਦਾ, ਪਹਿਲੇ ਮੈਂ ਕਰਾਣਾ ਆਪਣੇ ਉੱਤੇ ਇੰਸ਼ੋਰੈਂਸ, ਉਸ ਤੋਂ ਬਾਅਦ ਮੈਂ ਮਰਨ ਦੀ ਐਕਟਿੰਗ ਕਰੂੰਗਾ, ਮੈਂ ਇੱਥੋਂ ਦੀ ਥੋੜੇ ਟਾਈਮ ਲਈ ਗਾਇਬ ਹੋ ਜਾਊਂਗਾ ਤੇ ਤੂੰ ਸਾਰਾ ਪਾਲਿਸੀ ਦਾ ਪੈਸਾ ਆਪਣੇ ਕੋਲ ਰੱਖ ਲਈ। ਤਾਂ ਜੋ ਡੈਬਰੀਅਲ ਨੇ ਇਹ ਪਲਾਨ ਨੂੰ ਐਕਸੈਪਟ ਕਰ ਲਿਆ, ਉਹਨੇ ਕਿਹਾ ਬਿਲਕੁਲ ਆਪਾਂ ਇਸੇ ਤਰੀਕੇ ਨਾਲ ਹੀ ਕਰਦੇ ਹਾਂ। ਬਟ ਜਦੋਂ ਪਲਾਨ ਦੀ ਵਾਰੀ ਆਈ ਤਾਂ ਇੱਥੇ ਵੀ ਡਾਕਟਰ H.H Holmes ਨੇ ਆਪਣਾ ਦਿਮਾਗ ਘੁਮਾ ਲਿਆ। ਡਾਕਟਰ H.H Holmes ਨੇ ਜਿਹੜਾ ਜੋ ਡੈਬਰੀਅਲ ਸੀਗਾ ਉਹਦੇ ਨਾਮ ਦੀ ਵੀ ਇੰਸ਼ੋਰੈਂਸ ਕਰਵਾਈ ਹੋਈ ਸੀ, ਉਹਦੇ ਨਾਮ ਦੀ ਵੀ ਪਾਲਿਸੀ ਲਿਖਵਾਈ ਹੋਈ ਸੀਗੀ। ਤਾਂ ਫਿਰ ਡਾਕਟਰ H.H Holmes ਨੇ ਇੱਕ ਜ਼ਹਿਰੀਲੀ ਦਵਾਈ ਦਾ ਘੋਲ ਬਣਾਇਆ, ਉਹ ਬਣਾ ਕੇ ਖਾਣੇ ਦੇ ਵਿੱਚ ਰੋਟੀ ਪਾਣੀ ਖਾਂਦੇ ਖਾਂਦੇ ਡੈਬਰੀਅਲ ਨੂੰ ਦੇ ਦਿੱਤਾ, ਜਿਹਦੇ ਕਰਕੇ ਉਹ ਡੈਬਰੀਅਲ ਰਾਤ ਸੁੱਤਾ ਸੁੱਤਾ ਹੀ ਖਤਮ ਹੋ ਗਿਆ। ਤਾਂ ਡਾਕਟਰ H.H Holmes insurance ਵਾਲਿਆਂ ਕੋਲੋਂ ਜਾ ਕੇ ਜਿੰਨਾ ਵੀ ਉਸ ਦੀ ਪਾਲਿਸੀ ਦਾ ਪੈਸਾ ਸੀ, ਜੋ ਡੈਬਰੀਅਲ ਦੇ ਨਾਮ ਦੀ ਪਾਲਿਸੀ ਦਾ ਪੈਸਾ ਸਾਰਾ ਆਪ ਹੀ ਆਪਣੇ ਕੋਲ ਹੜੱਪ ਗਿਆ। ਤਾਂ ਫਿਰ ਥੋੜੇ ਟਾਈਮ ਬਾਅਦ ਡੈਬਰੀਅਲ ਦੀ ਫੈਮਿਲੀ ਨੇ H.H Holmes ਦੇ ਨਾਲ ਕੰਟੈਕਟ ਕੀਤਾ ਵੀ ਜੋ ਡੈਬਰੀਅਲ ਕਈ ਟਾਈਮ ਤੋਂ ਘਰ ਵੀ ਨਹੀਂ ਆਇਆ ਤੇ ਉਹ ਕਿੱਥੇ ਗਿਆ, ਤੁਹਾਡੇ ਕੋਲ ਹੀ ਰਹਿੰਦਾ ਆ, ਤਾਂ ਪਲੀਜ਼ ਉਹਦੇ ਨਾਲ ਕੰਟੈਕਟ ਕਰਵਾਓ। ਤਾਂ ਫਿਰ H.H Holmes ਨੇ ਕਿਹਾ ਮੈਨੂੰ ਪਤਾ ਉਹ ਕਿੱਥੇ ਗਿਆ ਆ, ਉਹਨੂੰ ਥੋੜੇ ਟਾਈਮ ਵਾਸਤੇ ਕਿਤੇ ਮੈਂ ਅਲੱਗ ਜਗ੍ਹਾ ਤੇ ਭੇਜਿਆ ਆ, ਤੇ ਜੇ ਤੁਸੀਂ ਚੱਲਣਾ ਤੁਹਾਨੂੰ ਮੈਂ ਮਿਲਾ ਵੀ ਲਿਆਂਦਾ ਆ। ਤਾਂ ਇਹ ਉਸ ਦੀ ਸਾਰੀ ਫੈਮਿਲੀ ਨੂੰ ਲੈ ਕੇ ਦੋ ਤਿੰਨ ਕੰਟਰੀਆਂ ਦੇ ਵਿੱਚ ਏਦਾਂ ਹੀ ਘੁਮਾਉਂਦਾ ਰਿਹਾ, ਪਾਗਲ ਬਣਾਉਂਦਾ ਰਿਹਾ। ਤਾਂ ਜਦੋਂ ਇਹਨੇ ਦੇਖਿਆ ਵੀ ਹੁਣ ਜ਼ਿਆਦਾ ਟਾਈਮ ਹੋ ਗਿਆ, ਵੀ ਇਹਨਾਂ ਨੂੰ ਮੈਂ ਇੰਨਾ ਟਾਈਮ ਘੁਮਾ ਨਹੀਂ ਸਕਦਾ, ਇਹਨੇ ਇੱਕ ਅਲੱਗ ਏਰੀਏ ਦੇ ਵਿੱਚ ਜਾ ਕੇ ਇੱਕ ਵੱਡੇ ਟਰੰਕ ਦੇ ਵਿੱਚ ਪੂਰੀ ਫੈਮਿਲੀ ਨੂੰ ਉਹਨਾਂ ਦੇ ਅੰਦਰ ਪਾ ਕੇ ਟਰੰਕ ਬੰਦ ਕਰਕੇ ਉਹਦੇ ਅੰਦਰ ਜ਼ਹਿਰੀਲੀ ਗੈਸ ਛੱਡ ਕੇ ਅੱਗ ਲਗਾ ਦਿੱਤੀ। ਉਹ ਸਾਰੀ ਫੈਮਿਲੀ ਉਸ ਟਰੰਕ ਦੇ ਵਿੱਚ ਅੱਗ ਦੇ ਲਿਪਟਿਆਂ ਦੇ ਨਾਲ ਆ ਕੇ ਉਹ ਅੰਦਰ ਹੀ ਖਤਮ ਹੋ ਗਈ। ਤੇ ਇਹ ਸਾਰੀ ਫੈਮਿਲੀ ਨੂੰ ਉਸ ਟਰੰਕ ਦੇ ਵਿੱਚ ਅੱਗ ਲਗਾ ਕੇ ਵਾਪਸ ਆਪਣੇ ਉਸ ਹੋਟਲ ਦੇ ਵਿੱਚ ਆ ਗਿਆ। ਤੇ ਆਸੇ-ਪਾਸੇ ਵਾਲੇ ਜਿਹੜੇ ਲੋਕ ਸੀਗੇ ਉਹਨਾਂ ਨੂੰ ਬਿਲਕੁਲ ਸ਼ੱਕ ਹੋਣ ਲੱਗ ਗਿਆ ਵੀ ਜ਼ਰੂਰ ਇਸ ਹੋਟਲ ਦੇ ਵਿੱਚ ਗੜਬੜ ਆ, ਕਾਫੀ ਟਾਈਮ ਤੋਂ ਇਸ ਹੋਟਲ ਦੇ ਵਿੱਚ ਜਿਹੜੇ ਲੋਕੀ ਜਾ ਰਹੇ ਆ ਕਦੀ ਬਾਹਰ ਆਉਂਦੇ ਨਹੀਂ ਦੇਖੇ, ਇਸ ਹੋਟਲ ਦੇ ਸਿਰਫ ਅੰਦਰ ਜਾਂਦੇ ਹੀ ਦੇਖੇ ਆ।
ਤਾਂ ਇਸ ਦਾ ਜਿਹੜਾ ਇੱਕ ਪਾਰਟਨਰ ਸੀਗਾ ਜੋ ਡੈਬਰੀਅਲ, ਜੋ ਇਹਦੀਆਂ ਪੰਜੇ ਦੁਕਾਨਾਂ ਦੇ ਉੱਤੇ ਵਿਜ਼ਿਟ ਕਰਦਾ ਹੁੰਦਾ ਸੀਗਾ, ਅੰਦਰ ਬਾਹਰ ਜਾਣਾ, ਜੋ ਕੋਈ ਸਮਾਨ ਲੈ ਕੇ ਆਣਾ, ਉਹ ਸਾਰਾ ਜੋ ਡੈਬਰੀਅਲ ਕਰਦਾ ਹੁੰਦਾ ਸੀਗਾ। ਉਹ ਵੀ ਇੱਕੋ ਦਮ ਗਾਇਬ ਹੋ ਗਿਆ ਤੇ ਲੋਕਾਂ ਨੂੰ ਪਤਾ ਨਹੀਂ ਲੱਗਾ ਵੀ ਕਿੱਥੇ ਗਿਆ। ਤੇ ਜਿਹੜੀ ਉਹਦੀ ਫੈਮਿਲੀ ਸੀਗੀ, ਉਹ ਵੀ ਅਚਾਨਕ ਗਾਇਬ ਹੋ ਗਈ, ਜਿਹਦੇ ਕਰਕੇ ਉਹਨਾਂ ਨੇ ਪੁਲਿਸ ਵਾਲਿਆਂ ਨੂੰ ਰਿਪੋਰਟ ਕੀਤੀ। ਤਾਂ ਪੁਲਿਸ ਵਾਲਿਆਂ ਨੇ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਤੇ ਪੁਲਿਸ ਵਾਲਿਆਂ ਨੂੰ ਉਹ ਟਰੰਕ ਦੇ ਵਿੱਚੋਂ ਡੈੱਡ ਬੋਡੀਜ਼ ਮਿਲੀਆਂ। ਡੈੱਡ ਬੋਡੀਜ਼ ਕਾਹਦੀਆਂ? ਪੂਰੀਆਂ ਜਲ ਕੇ ਰਾਖ ਹੋ ਗਈਆਂ ਸੀਗੀਆਂ, ਉਹਨਾਂ ਦੀਆਂ ਸਿਰਫ ਹੱਡੀਆਂ ਹੀ ਬਚੀਆਂ ਸੀ, ਸਕਲ ਬਚੇ ਹੋਏ ਸੀਗੇ ਸਿਰਫ ਉਹਨਾਂ ਦੇ। ਐਦਾਂ ਕਿਸੇ ਫੈਮਿਲੀ ਦਾ ਇੱਕ ਟਰੰਕ ਦੇ ਵਿੱਚ ਅੱਗ ਲੱਗਣਾ, ਇਹ ਵੀ ਉਹਨਾਂ ਦੇ ਦਿਮਾਗ ਤੋਂ ਪਰੇ ਸੀਗਾ, ਜਿਹਦੇ ਕਰਕੇ ਉਹਨਾਂ ਦਾ ਸਾਰਾ ਸ਼ੱਕ H.H Holmes ਦੇ ਉੱਤੇ ਪੂਰਾ ਯਕੀਨ ਦੇ ਨਾਲ ਬਦਲ ਗਿਆ। ਤਾਂ ਉਹਨਾਂ ਨੇ ਉਸ ਹੋਟਲ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ। ਤਾਂ ਉਹਨਾਂ ਨੇ ਸ਼ੱਕ ਦੇ ਆਧਾਰ ਦੇ ਉੱਤੇ ਜਾ ਕੇ H.H Holmes ਨੂੰ 1994 ਦੇ ਵਿੱਚ ਉਹਦੇ ਹੋਟਲ ਦੇ ਵਿੱਚੋਂ ਹੀ ਖਿੱਚ ਧਰੂ ਕੇ ਲਿਆਉਂਦਾ ਤੇ ਉਹਦੇ ਤੇ ਟ੍ਰਾਇਲ ਚੱਲਿਆ। ਤਾਂ ਫਿਰ ਉਹਦੇ ਨਾਲ ਜਦੋਂ ਗੱਲਬਾਤ ਕੀਤੀ, ਪਹਿਲੇ ਤਾਂ ਉਹ ਮੁੱਕਰ ਗਿਆ, ਮੰਨ ਹੀ ਨਹੀਂ ਸੀ ਰਿਹਾ ਬਿਲਕੁਲ ਵੀ। ਉਸ ਤੋਂ ਬਾਅਦ ਜਦੋਂ ਪੁਲਿਸ ਵਾਲਿਆਂ ਨੇ ਉਹਦੇ ਤੇ ਸਖਤਾਈ ਵਰਤੀ, ਤਾਂ ਫਿਰ H.H Holmes ਨੇ ਆਪਣੇ ਜਿੰਨੇ ਵੀ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਕਾਂਡ ਕੀਤੇ ਸੀਗੇ, ਉਹ ਸਾਰੇ ਉਹਨਾਂ ਦੇ ਮੂਹਰੇ ਆਰਾਮ ਦੇ ਨਾਲ ਦੱਸ ਦਿੱਤਾ ਵੀ ਮੈਂ ਇਸ ਤਰੀਕੇ ਨਾਲ ਇਦਾਂ ਇਹਨੂੰ ਖਤਮ ਕੀਤਾ ਆ, ਦੂਸਰੇ ਨੂੰ ਇਸ ਤਰੀਕੇ ਨਾਲ ਖਤਮ ਕੀਤਾ ਆ। ਇਹਨੂੰ ਕੋਈ ਵੀ ਗਿਲਾ ਸ਼ਿਕਵਾ ਨਹੀਂ ਸੀ, ਬੜੇ ਆਰਾਮ ਦੇ ਨਾਲ, ਤਸੱਲੀ ਦੇ ਨਾਲ ਦੱਸ ਰਿਹਾ ਸੀਗਾ, ਜਿੱਦਾਂ ਬਹੁਤ ਵੱਡਾ ਬਹਾਦਰੀ ਦਾ ਕੰਮ ਕੀਤਾ ਸੀ ਇਸ ਬੰਦੇ ਨੇ। ਉਹਨਾਂ ਦੇ ਵੀ ਸਾਰਿਆਂ ਦੇ ਦਿਮਾਗ ਘੁੰਮ ਗਏ ਜਦੋਂ ਉਹਨਾਂ ਨੇ ਹੋਟਲ ਦੇ ਵਿੱਚ ਜਾਂਚ ਕੀਤੀ। ਉਹਨਾਂ ਨੇ ਦੇਖਿਆ ਇੱਕ ਕਮਰੇ ਦਾ ਦਰਵਾਜ਼ਾ ਦੂਜੇ ਦਰਵਾਜ਼ੇ ਦੇ ਬਾਹਰ ਨਿਕਲਦਾ ਤੇ ਉਹਦੇ ਨੀਚੇ ਸੁਰੰਗ ਬਣੀ ਹੋਈ ਸੀਗੀ ਤੇ ਸਿੱਧਾ ਹੀ ਬੰਦਾ ਨੀਚੇ ਡਿੱਗਦਾ ਸੀਗਾ। ਤੇ ਇਸ ਦੀਆਂ ਪੂਰੀਆਂ ਪ੍ਰੋਪਰ ਵੀਡੀਓਜ਼ ਵੀ ਬਣੀਆਂ ਹੋਈਆਂ ਆ, ਤੁਸੀਂ YouTube ਦੇ ਉੱਤੇ ਸਰਚ ਮਾਰ ਕੇ ਦੇਖ ਵੀ ਸਕਦੇ ਆ। ਮੈਂ ਇੱਥੇ ਕਾਪੀਰਾਈਟ ਇਸ਼ੂ ਆ ਸਕਦਾ, ਇਸ ਕਰਕੇ ਮੈਂ ਤੁਹਾਨੂੰ ਵੀਡੀਓਜ਼ ਉਹ ਦਿਖਾ ਨਹੀਂ ਸਕਦਾ। ਤੇ ਤੁਸੀਂ ਉਹ Instagram ਦੇ ਉੱਤੇ ਮੈਨੂੰ ਕੰਟੈਕਟ ਕਰ ਲਿਓ, ਮੈਂ ਤੁਹਾਨੂੰ ਲਿੰਕ ਵੀ ਸ਼ੇਅਰ ਕਰ ਦੂੰਗਾ, ਜਿੱਥੋਂ ਤੁਹਾਨੂੰ ਪੂਰਾ ਕਲੀਅਰ ਹੋ ਜਾਊਗਾ ਵਾਕਈ ਇਹ ਕਾਂਡ ਹੋਏ ਸੀਗੇ। ਤਾਂ ਫਿਰ ਉਹਨਾਂ ਨੇ ਨੀਚੇ ਵਾਲਾ ਅਪਾਰਟਮੈਂਟ ਦੇਖਿਆ, ਉਹਦੇ ਵਿੱਚ ਬਰਨ ਹਾਊਸ ਬਣਾਏ ਹੋਏ ਸੀਗੇ। ਜਿੱਦਾਂ ਤੁਹਾਨੂੰ ਬਰਨ ਹਾਊਸ ਜਿਨ੍ਹਾਂ ਨੂੰ ਨਹੀਂ ਪਤਾ, ਤੁਸੀਂ ਦੇਖ ਸਕਦੇ, ਜਿਨ੍ਹਾਂ ਵਿੱਚ ਮੁਰਦਿਆਂ ਦੀ ਬੋਡੀ ਨੂੰ ਜਿੰਦਾ ਅੱਗ ਲਾ ਦਿੱਤੀ ਜਾਂਦੀ ਆ ਤੇ ਚੰਦ ਸਕਿੰਟਾਂ ਦੇ ਵਿੱਚ ਬੋਡੀ ਪੂਰੀ ਰਾਖ ਹੋ ਜਾਂਦੀ ਆ। ਤੇ ਇਹਨੇ ਉਹ ਆਪਣੇ ਅਲੱਗ ਕਮਰੇ ਬਣਾਏ ਸੀ। ਕੁਝ ਕਮਰੇ ਇਸ ਤਰੀਕੇ ਦੇ ਜਿਹਦੇ ਵਿੱਚੋਂ ਹਵਾ ਨਾ ਬਾਹਰ ਆਉਂਦੀ, ਨਾ ਬਾਹਰੋਂ ਦੀ ਅੰਦਰ ਜਾਂਦੀ ਤੇ ਬੰਦਾ ਅੰਦਰ ਹੀ ਦਮ ਘੁੱਟ ਕੇ ਮਰ ਜਾਂਦਾ ਸੀਗਾ। ਇੱਕ ਬਾਥਰੂਮ ਦਾ ਦਰਵਾਜ਼ਾ ਜਦੋਂ ਖੋਲ੍ਹਦੇ ਸੀਗੇ ਤਾਂ ਉਹ ਬਾਥਰੂਮ ਦੇ ਵਿੱਚੋਂ ਨੀਚੇ ਡਿੱਗ ਕੇ ਸਿੱਧਾ ਹੀ ਅਗਲੇ ਫਲੋਰ ਦੇ ਵਿੱਚ ਚਲੇ ਜਾਂਦਾ ਸੀਗਾ। ਉਸ ਫਲੋਰ ਤੋਂ ਰੁੜਦਾ ਰੁੜਦਾ ਪੌੜੀਆਂ ਤੋਂ ਨੀਚੇ ਤੀਸਰੇ ਰੂਮ ਦੇ ਵਿੱਚ ਡਿੱਗ ਜਾਣਾ, ਤੀਜੇ ਤੋਂ ਸੱਤਵੇਂ ਰੂਮ ਦੇ ਵਿੱਚ। ਇੱਦਾਂ ਇਹਨੇ ਪੂਰਾ ਭੂਲ ਭੁਲਈਆ ਬਣਾਇਆ ਸੀਗਾ। ਆਹ ਤੁਸੀਂ ਉਹਦਾ ਇੱਕ ਨਕਸ਼ਾ ਦੇਖ ਸਕਦੇ ਆ, ਇਹ ਐਨੀਮੇਟਡ ਬਣਾਇਆ ਹੋਇਆ, ਤੁਸੀਂ ਆਹ ਦੇਖ ਸਕਦੇ ਆ। ਇਹਨੇ ਭੂਲ ਭੁਲਈਆ ਟਾਈਪ ਉਸ ਕਾਸਟਲ ਨੂੰ ਬਣਾਇਆ ਸੀ, ਤਾਂ ਹੀ ਉਸ ਤੋਂ ਬਾਅਦ ਇਸ ਕਾਸਟਲ ਦਾ ਨਾਮ ਮਰਡਰ ਕਾਸਟਲ ਪਿਆ ਸੀਗਾ। ਤੇ ਜਦੋਂ ਸਾਰੇ ਸਬੂਤ ਇਹਦੇ ਖਿਲਾਫ ਪੁਲਿਸ ਵਾਲਿਆਂ ਨੂੰ ਮੋਹਰੇ ਮਿਲ ਗਏ, ਤਾਂ ਜੱਜ ਨੇ ਫਿਰ ਇਹਦਾ ਟ੍ਰਾਇਲ ਚਲਾ ਕੇ ਫੈਸਲਾ ਲਿਆ। ਅਕਤੂਬਰ 1895 ਦੇ ਵਿੱਚ ਡਾਕਟਰ H.H Holmes ਨੂੰ ਫਾਂਸੀ ਦੇ ਕੇ ਇਹਨੂੰ ਉੱਥੇ ਹੀ ਖਤਮ ਕਰ ਦਿੱਤਾ ਗਿਆ। ਇਹਨੂੰ ਜ਼ਿਆਦਾ ਟਾਈਮ ਜਿੰਦਾ ਨਹੀਂ ਰੱਖਿਆ ਗਿਆ ਤੇ ਲੰਬਾ ਇਹਦਾ ਟ੍ਰਾਇਲ ਨਹੀਂ ਚਲਾਇਆ ਗਿਆ। ਤੇ ਉਹਨਾਂ ਦੇ ਹਿਸਾਬ ਦੇ ਨਾਲ ਇਹ ਇੱਕ ਪਹਿਲਾ ਬੰਦਾ ਸੀ ਜਿਹਨੇ ਇੰਨੇ ਬੰਦੇ ਖਤਮ ਕੀਤੇ ਸੀਗੇ।
ਇਸ ਕਰਕੇ ਡਾਕਟਰ H.H Holmes ਨੂੰ ਅਮੈਰੀਕਾ ਦਾ ਫਸਟ ਸੀਰੀਅਲ ਕਿਲਰ ਕਿਹਾ ਜਾਂਦਾ ਸੀ, ਕਿਉਂਕਿ ਇਹਨਾਂ ਦੇ ਇਤਿਹਾਸ ਦਾ ਸਭ ਤੋਂ ਵੱਡਾ ਸੀਰੀਅਲ ਕਿਲਰ ਇਹ ਸੀਗਾ ਉਸ ਟਾਈਮ ਦਾ, ਕਿਉਂਕਿ ਸਭ ਤੋਂ ਪਹਿਲੇ ਕਾਂਡ ਇਦਾਂ ਦੇ ਜ਼ਿੰਦਗੀ 'ਚ ਪਹਿਲੀ ਵਾਰ ਅਮੈਰੀਕਾ ਨੇ ਦੇਖੇ ਸੀਗੇ। ਤੇ ਦੋਸਤੋ, ਇਹ ਸੀ ਇੱਕ ਕਹਾਣੀ ਡਾਕਟਰ H.H Holmes ਦੀ, ਜੋ ਅਮੈਰੀਕਾ ਦਾ ਪਹਿਲਾ ਸੀਰੀਅਲ ਕਿਲਰ ਸੀਗਾ। ਤੇ ਮੇਰੇ ਹਿਸਾਬ ਦੇ ਨਾਲ ਤੁਸੀਂ ਇਹ ਜਾਣਕਾਰੀ ਸ਼ਾਇਦ ਕਿਤੇ ਨਹੀਂ ਸੁਣੀ ਹੋਊਗੀ। ਜੇ ਸੁਣੀ ਹੋਊਗੀ ਤਾਂ ਪਲੀਜ਼ ਮੈਨੂੰ ਕਮੈਂਟਾਂ ਵਿੱਚ ਲਿਖ ਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਟੋਰੀ ਕਿੱਦਾਂ ਦੀ ਲੱਗੀ ਆ। ਤਾਂ ਇਦਾਂ ਦੀਆਂ ਹੋਰ ਬਹੁਤ ਸਾਰੀਆਂ ਸਟੋਰੀਆਂ ਮੈਂ ਬਣਾ ਕੇ ਰੱਖ ਲਈਆਂ ਆ ਤੇ ਇੱਕ ਇੱਕ ਕਰਕੇ ਤੁਹਾਡੇ ਮੂਹਰੇ ਪਹੁੰਚਾਉਂਦਾ ਰਵਾਂਗਾ। ਤੇ ਇਦਾਂ ਦੇ ਹੋਰ ਸੀਰੀਅਲ ਕਿਲਰ ਆ, ਉਹਨਾਂ ਦੀਆਂ ਆਲਰੇਡੀ ਮੈਂ 5-7 ਵੀਡੀਓ ਬਣਾਈਆਂ ਹੋਈਆਂ, ਤੁਸੀਂ ਉਹ ਵੀ ਦੇਖ ਸਕਦੇ ਆ। ਤੇ ਪੁਰਾਣੀਆਂ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਇਦਾਂ ਹੀ ਆਪਣੇ ਭਰਾ ਦੀਆਂ ਸਟੋਰੀਆਂ ਨੂੰ ਪਿਆਰ ਦਿੰਦੇ ਰਹੋ। ਮਿਲਦਾ ਤੁਹਾਨੂੰ ਕਿਸੇ ਹੋਰ ਵਧੀਆ ਨਵੀਂ ਸਟੋਰੀ ਦੇ ਨਾਲ, ਉਦੋਂ ਤੱਕ ਲਈ ਆਪਣੇ ਭਰਾ ਨੂੰ ਫੋਲੋ ਕਰਨਾ ਨਾ ਭੁੱਲੋ। ਤਾਂ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਮੈਂ ਹੋਰ ਜ਼ਿਆਦਾ ਇਹਨਾਂ ਵੀਡੀਓਜ਼ ਦੇ ਉੱਤੇ ਮਿਹਨਤ ਕਰ ਸਕਾਂ। ਤਾਂ ਮਿਲਦਾ ਤੁਹਾਨੂੰ ਕਿਸੇ ਵਧੀਆ ਨਵੀਂ ਸਟੋਰੀ ਦੇ ਨਾਲ। ਧੰਨਵਾਦ ਜੀ।